ਜੋ ਪੋਲੀ ਹੋਈ
ਇਹ ਨਾ ਜਨਾਬ, ਜਿਹੜੀ ਮਿੱਟੀ ਆਪਾਂ ਬੰਨ ਟੁੱਟੇ ਹੋਏ ਸੀਗੇ।
ਇੱਥੇ ਨਾ ਇੱਕ ਦੋ ਕਈ ਪੁਆਇੰਟ ਆ, ਇੱਥੇ ਵੀ ਦੋ ਤਿੰਨ ਪੁਲੀਆਂ ਹੈਗੀਆਂ, ਫੂਸ ਮੰਡੀ ਆ,
ਅਸੀਂ ਸਾਰੇ ਪੁਆਇੰਟ ਚੈੱਕ ਕਰਾ ਲੈਣੇ ਇੱਕ ਵਾਰੀ,
ਰੋੜਕੀ ਵਾਲਾ ਪਹਿਲਾਂ ਕਰਿਓ ਜਨਾਬ, ਉਧਰ ਖਤਰਾ ਜ਼ਿਆਦਾ ਲੱਗਦਾ।
ਰੋੜਕੀ ਵਾਲਾ ਗਾ ਵੀ ਜਿੱਥੇ ਪਹਿਲਾਂ
ਉਹ ਸਾਰੇ ਹੀ ਚੈੱਕ ਕਰਾ ਲੈਣੇ।
ਉਹ ਤਾਂ ਹੈ ਹੀ ਇੰਨਾ ਕੁ ਜੀ।
ਡਰ ਸੀਗਾ ਉੱਥੇ ਹੀ ਡਰ ਹੁਣ ਬਣਿਆ ਹੋਇਆ ਹੈਗਾ।
ਅੱਛਾ,
ਇੱਥੇ ਵੀ ਦੋ ਪੁਲੀਆਂ ਗਈਆਂ, ਫੂਸ ਮੰਡੀ ਸਾਈਡ ਆ, ਉੱਥੇ ਵੀ ਦਲਦਲ ਜਿਹਾ
ਆਹ ਪੁਲ ਦਾ ਫਾਇਦਾ ਤਾਂ ਹੋਇਆ ਹੀ ਹੈ।
ਹਾਂਜੀ ਹਾਂਜੀ ਹਾਂਜੀ, ਫਾਇਦਾ ਜੀ, ਫਾਇਦਾ।
ਉੱਥਾ ਗਾ ਬੰਨ।
ਪਹਿਲਾਂ ਇੱਥੇ ਡਾਫ ਲੱਗਦੀ ਸੀਗੀ, ਪਿੱਛੇ ਨੂੰ ਡੁੱਬਦਾ ਸੀ।
ਹਾਂਜੀ ਹਾਂਜੀ, ਹੁਣ ਨੂੰ ਡਾਵਰ ਲੱਗਣ ਲੱਗ ਜਾਂਦੀ।
ਇਹ 22 ਫੁੱਟ ਤੇ ਵੀ ਡੁੱਬਦਾ ਰਹੇਗਾ ਏਰੀਆ ਆਪਣਾ ਜੀ।
ਹਾਂ, ਮੈਂ ਉਹੀ ਗੱਲ ਕਰਦਾ ਨਹੀਂ ਵੀ ਹੁਣ ਉੱਚਾ ਚੱਕਿਆ ਗਿਆ, ਅਗਲਾ ਪੁਲ ਚੱਕਿਆ ਗਿਆ।
ਤੇ ਹੁਣ ਆਪਾਂ ਨੂੰ ਤਕਰੀਬਨ 24 ਫੁੱਟ ਤੱਕ ਸੇਫ ਆ,
ਹਾਂਜੀ ਹਾਂਜੀ, ਅਗਲਾ ਦੇ ਤੋਂ ਵੀ ਉੱਚਾ ਜੀ।
ਆਸੇ ਪਾਸੇ ਖਤਰਾ ਹੋਊਗਾ ਇੱਥੋਂ
ਵੀ 24 ਤੱਕ ਸੇਫ ਆ। ਉਦੋਂ ਬਾਅਦ 24 ਤੋਂ ਬਾਅਦ 26 ਤੱਕ ਟੱਚ ਹੁੰਦਾ ਇਹਨੂੰ ਪੁੱਲ ਨੂੰ।
ਅੱਛਾ, ਹੁਣ 20 19 ਹੈ,
ਜੋ ਟੱਚ ਹੋ ਜੇ ਫਿਰ ਕੀ ਹੈ, ਇੱਕ ਤਾਂ ਪਿੱਛੇ ਡਾਫ ਲੱਗਣਾ ਕਹਿੰਦੇ ਹਾਂ ਜੀ, ਇਹ ਤਾਂ 20 ਹੈ ਜੀ।
20 ਹੈ ਜੀ, 20 ਹੈ ਜੀ।
ਇਹ ਪਿਆ 5 ਫੁੱਟ
ਪਰ ਇਹ 5 ਫੁੱਟ ਚ ਅਸੀਂ ਇਹ ਕਹਿ ਰਹੇ ਆ ਵੀ ਹੁਣ ਆਪਣਾ ਟਾਈਮ ਆ, ਤਾਂ ਇੱਥੇ ਵੀ ਮੌਸਮ ਖਰਾਬ ਹੋ ਸਕਦਾ ਜੀ।
ਨਹੀਂ, ਬੂਟੀ ਵੀ ਤਾਂ ਟਰਾਲੀ ਅੱਗੇ ਤਾਂ ਬਹੁਤ ਭਰੀ ਹੁੰਦੀ ਸੀ।
ਫਿਰ ਬੰਨੇ ਦੇ ਉੱਤੇ ਮੀਂਹ ਪਵੇ, ਟਰੈਕਟਰ ਚਲਾਉਣੇ ਔਖੇ ਹੋ ਜਾਂਦੇ ਆ, ਵੀ ਟਾਈਮ ਭੀੜ ਹੈਗਾ ਗਾ।
ਬੂਟੀ ਬੂਟੀ ਆਉਣ ਦਾ ਕਾਰਨ ਹੁੰਦਾ, ਜਦੋਂ ਜ਼ਿਆਦਾ ਬੂਟੀ ਆਉਣ ਲੱਗ ਜਾਏ ਉਦੋਂ ਲੱਗਦਾ ਪਾਣੀ ਵਧੂਗਾ, ਕਿਉਂ ਕਿਤੇ ਰੁਕ ਗਿਆ, ਕਿਤੇ ਕੁਛ ਹੋ ਗਿਆ।